ਸੁਣਿਐ ਸਰਾ ਗੁਣਾ ਕੇ ਗਾਹਾ, ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੇ ਅਸਗਾਹ। ਸੋ ਜਪਜੀ ਸਾਹਿਬ ਦੇ ਵਿੱਚ ਇਹ ਜਿਹੜੀ ਸੁਣੀਐ ਦੀ ਪੌੜੀ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਨੇ ਕਿ ਜਿਨ੍ਹਾਂ ਨੇ ਧੁਰ ਕੀ ਬਾਣੀ ਸੁਣੀ ਹੈ, ਜਿਨ੍ਹਾਂ ਦਾ ਨਾਮ ਨਾਲ ਛੋਹ ਪ੍ਰਾਪਤ ਹੋ ਗਈ ਹੈ, ਟਿਕਾਉ ਮਿਲਿਆ ਹੈ, ਉਹ ਦੱਸਦੇ ਹਨ ਕਿ ਉਹਨਾਂ ਦੇ ਅੰਦਰ ਗੁਣ ਪ੍ਰਗਟ ਰਹਿੰਦੇ ਹਨ। ਸੁਣਿਐ ਸਰਾ ਗੁਣਾ ਕੇ ਗਾਹ, ਸਾਰੀ ਪ੍ਰਕਾਰ ਦੇ ਗੁਣ ਉਹਨਾਂ ਦੇ ਅੰਦਰ ਹਿਰਦੇ ਦੇ ਵਿੱਚ ਵਸਦੇ ਨੇ। ਇਸ ਲਈ ਉਹਨਾਂ ਦਾ ਸਦਾ ਆਨੰਦ ਖੇੜਾ ਬਣਿਆ ਰਹਿੰਦਾ, ਚਿੰਤਾ ਤੋਂ ਮੁਕਤ ਰਹਿੰਦੇ ਨੇ। ਸੁਣਿਐ ਸੇਖ ਪੀਰ ਪਾਤਸ਼ਾਹ। ਸ਼ੇਖ ਨੇ, ਪੀਰ ਨੇ, ਸ਼ੇਖ ਹੁੰਦੇ ਆ ਜਿਵੇਂ ਮੁਸਲਮਾਨਾਂ ਦੇ ਪੀਰ ਨੇ, ਪਾਤਸ਼ਾਹ ਕਹਾਉਂਦੇ ਨੇ ਦੁਨੀਆ ਦੇ ਵਿੱਚ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜੇ ਨਾਮ ਨਾਲ ਜੁੜਦੇ ਨੇ, ਇੱਕ ਬਾਦਸ਼ਾਹ ਹੁੰਦਾ ਜਿਹੜਾ ਦੁਨੀਆਦਾਰੀ ਦੇ ਵਿੱਚ ਸਰਕਾਰ ਚਲਾਉਂਦਾ ਜਾਂ ਰਾਜ ਕਰਦਾ ਹੈ। ਇੱਕ ਪਾਤਸ਼ਾਹ ਹੁੰਦਾ ਜਿਨ੍ਹਾਂ ਦੇ ਕੋਲ ਸੱਚ ਦਾ ਗਿਆਨ, ਨਾਮ ਦਾ ਗਿਆਨ ਹੁੰਦਾ ਹੈ, ਔਰ ਮਾਇਆ ਦਾ ਸਾਰਾ ਰਾਜ ਉਹਦੇ ਅਧੀਨ ਹੀ ਹੁੰਦਾ ਹੈ, ਕਿਉਂਕਿ ਸੱਚ ਤੋਂ ਹੀ ਸਾਰੀ ਸ੍ਰਿਸ਼ਟੀ ਦੀ ਜਿਹੜੀ ਕਾਇਨਾਤ ਚੱਲਦੀ ਹੈ। ਸੁਣਿਐ ਅੰਧੇ ਪਾਵੇ ਰਾਹੋ, ਸੁਣਿਐ ਹਾਥ ਹੋਵੇ ਅਸਗਾਹੋ। ਇਸ ਲਈ ਕਹਿੰਦੇ ਨੇ ਜਿਹੜੇ ਧੁਰ ਕੀ ਬਾਣੀ ਸੁਣਦੇ ਨੇ, ਉਹ ਦੱਸਦੇ ਨੇ ਕਿ ਅਕਲ ਵਿਵੇਕ ਜਦੋਂ ਅੰਧੀ ਹੁੰਦੀ ਹੈ, ਪਤਾ ਨਹੀਂ ਹੁੰਦਾ ਅੰਨ੍ਹੀ ਅਕਲ ਵਾਲੇ, ਘੱਟ ਅਕਲ ਵਾਲਿਆਂ ਨੂੰ, ਤਾਂ ਇਹ ਅਕਲ 'ਚ ਵਾਧਾ ਕਰਦੀ ਹੈ। ਅੰਧੇ ਪਾਵੋ ਰਾਹ, ਜਿਹੜੇ ਅੰਧੇ ਨੇ, ਜਿਨ੍ਹਾਂ ਨੂੰ ਧਰਮ ਬਾਰੇ ਨਹੀਂ ਪਤਾ, ਸਮਝ ਨਹੀਂ ਹੈਗੀ, ਉਹਨਾਂ ਨੂੰ ਰਾਹ ਪਾਉਂਦੀ ਹੈ। ਸੁਣਿਐ ਅੰਧੇ ਪਾਵੇ ਰਾਹ, ਰਸਤਾ ਦਿਖਾਉਂਦੀ ਹੈ ਕਿ ਆਹ ਹੈ ਸੱਚ ਦਾ ਮਾਰਗ, ਜੇਕਰ ਤੁਸੀਂ ਧਰਮ ਦੇ ਰਸਤੇ ਤੇ ਚੱਲ ਕੇ ਪਰਮੇਸ਼ਰ ਨੂੰ, ਨਿਰੰਕਾਰ ਨੂੰ ਮਿਲਣਾ ਚਾਹੁੰਦੇ ਹੋ। ਸੁਣਿਐ ਹਾਥ ਹੋਵੇ ਅਸਗਾਹ। ਕਹਿੰਦੇ ਨੇ ਜਿਨ੍ਹਾਂ ਨੇ ਧੁਰ ਕੀ ਬਾਣੀ ਸੁਣੀ ਹੈ, ਉਹ ਦੱਸਦੇ ਨੇ ਕਿ ਕਿਸ ਤਰ੍ਹਾਂ ਉਹ ਪਰਮੇਸ਼ਰ ਦਾ ਹੱਥ, ਭਾਵ ਉਹਦਾ ਹੁਕਮ ਹੀ ਹੱਥ ਹੈ, ਉਹ ਆਪਣੇ ਹੁਕਮ ਰਾਹੀਂ ਕਿਸ ਤਰ੍ਹਾਂ ਮਾਰਗਦਰਸ਼ਨ ਕਰਦਾ ਹੈ, ਕਿਸ ਤਰ੍ਹਾਂ ਉਹ ਕਿਰਪਾ ਦ੍ਰਿਸ਼ਟੀ ਰੱਖਦਾ ਹੈ ਔਰ ਆਪਣੇ ਭਗਤਾਂ ਦੀ ਜਿਹੜੀ ਕਾਰ ਹੈ ਉਹਦੇ ਵਿੱਚ ਆਪ ਸਹਾਈ ਹੁੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮੰਨੈ ਕੀ ਗਤੀ ਕਹੀ ਨ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਅਗਲੀ ਪੌੜੀ ਵਿੱਚ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਜਿਹੜੇ ਇਹ ਗੁਰਮਤਿ ਨੂੰ ਔਰ ਨਾਮ ਨੂੰ, ਸੱਚ ਨੂੰ ਮੰਨ ਲੈਂਦੇ ਹਨ, ਜੋ ਇਹ ਗੱਲ ਸਮਝਾਈ ਹੈ ਗੁਰਬਾਣੀ ਦੇ ਵਿੱਚ, ਉਹਨੂੰ ਮੰਨ ਲੈਂਦੇ ਹਨ, ਤਾਂ ਉਹਨਾਂ ਦਾ ਮਨ ਜਿਹੜਾ ਬੜੀ ਗਤੀ ਦੇ ਨਾਲ, ਬੜੀ ਤੇਜ਼ੀ ਦੇ ਨਾਲ ਆਪਣੇ